ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਅੱਗੇ ਪੜੋ। ਤਾ ਕਉ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਕਹਿੰਦੇ ਉਹਨਾਂ ਨੂੰ ਕੋਈ ਵਿਘਨ ਨਹੀਂ ਲੱਗਦਾ। ਤਾ ਕੋ ਵਿਘਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਜਿਨ੍ਹਾਂ ਨੂੰ ਜਿਨ੍ਹਾਂ ਦੀ ਆਪਣੇ ਸਤਿਗੁਰੂ ਨੇ ਰੱਖਿਆ ਕੀਤੀ ਹੈ। ਵਿਘਨ ਲੱਗਦੇ ਕਿਹਨੂੰ ਇਹ ਵੀ ਦੱਸਦੇ ਆ, ਜਿਹੜੇ ਪਰਮੇਸ਼ਰ ਤੋਂ ਬਿਨਾਂ ਹੋਰ ਦਾ ਓਟ ਆਸਰਾ ਟੱਕ ਤੱਕਦੇ ਐ, ਉਹ ਫਿਰ ਕਾਵਾਂ ਵਾਂਗੂ ਬਿਲਕਦੇ ਹੀ ਮਰ ਜਾਂਦੇ ਐ। ਇੰਨੇ ਵਿਘਨ। ਪੜੋ ਪ੍ਰਮਾਣ। ਕੋਟ ਬਿਘਨ ਤਿਸ ਲਾਗਤੇ ਜਿਸਨੂੰ ਬਿਸਰੈ ਨਾਉ, ਨਾਨਕ ਅਨਦਿਨ ਬਿਲਪਤੇ ਜਿਉ ਸੁਈਏ ਘਰ ਕਾਉ। ਆਪਣੇ ਗੁਰੂ ਜੀ ਕਹਿੰਦੇ ਉਹਨਾਂ ਨੂੰ ਕਰੋੜਾਂ ਵਿਘਨ ਲੱਗਦੇ ਐ। ਕੋਟ ਬਿਘਨ ਤਿਸ ਲਾਗਤੇ ਜਿਸਨੂੰ ਬਿਸਰੈ ਨਾਉ, ਜਿਨ੍ਹਾਂ ਨੂੰ ਨਾਮ ਵਿਸਰ ਗਿਆ, ਜਿਹਨੂੰ ਮਾਲਕ ਦੀ ਯਾਦ ਭੁੱਲ ਗਈ, ਕਹਿੰਦੇ ਉਹਨਾਂ ਨੂੰ ਤਾਂ ਕਰੋੜਾਂ ਵਿਘਨ ਲੱਗਦੇ ਐ, ਇੱਕ ਅੱਧਾ ਨਹੀਂ ਕਰੋੜਾਂ, ਐਵੇਂ ਉਲਝੀ ਜਾਂਦੇ ਆ ਬਸ ਰੋਜ਼ ਹੀ। ਕੋਟ ਬਿਘਨ ਤਿਸ ਲਾਗਤੇ ਜਿਸਨੂੰ ਬਿਸਰੈ ਨਾਉ। ਅੱਗੇ ਪੜੋ। ਨਾਨਕ ਅਣਦਿਨ ਬਿਲਪਤੇ। ਆਪਣੇ ਗੁਰੂ ਬਾਬਾ ਜੀ ਕਹਿੰਦੇ ਉਹ ਹਰ ਰੋਜ਼ ਬਿਲਕਦੀ ਤੁਰੇ ਫਿਰਦੇ ਆ। ਨਾਨਕ ਅਣਦਿਨ ਬਿਲਪਤੇ ਕਿਵੇਂ? ਕਹਿੰਦੇ ਜਿਉਂ ਸੁੰਨੇ ਘਰ ਕਾਉ, ਜਿਵੇਂ ਸੁੰਨੇ ਘਰ ਚ ਕਾਂ ਬਿਲਕਦਾ। ਸੁੰਨਾ ਘਰ ਸਮਝ ਗਏ, ਉਜੜਿਆ ਘਰ ਕਹਿ ਲਓ ਸੁੰਨਾ। ਹੁਣ ਜੇ ਕੋਈ ਸੁੰਨੇ ਘਰ ਦੇ ਵਿੱਚ ਵੀ ਜਿਹ ਚ ਕੋਈ ਰਹਿੰਦਾ ਨਹੀਂ, ਕਾਂ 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 ਕਰੇ ਕਰੀ ਜਾਵੇ, ਮਿਲ ਜੂ ਕੋਈ ਬੁਰਕੀ ਉੱਥੋਂ? ਜਿਹੜਾ ਘਰ ਹੀ ਸੁੰਨਾ ਪਿਆ ਨਾ, ਉੱਥੇ ਕਾਂ ਕਾਂ ਕਰਕੇ ਕੀ ਉੱਥੇ ਮਿਲਣਾ? ਭਾਵ ਅਰਥ ਸਮਝ ਗਏ, ਆਪਣੇ ਵਾਸਤੇ ਹੈ ਨਾ ਬਾਣੀ ਤਾਂ, ਇਹ ਤਾਂ ਕਾਂ ਤਾਂ ਉਦਾਹਰਨ ਦਿੱਤੀ ਹੈ। ਭਾਵ ਕਿ ਦੁਨੀਆ ਸੁੰਨੇ ਘਰਾਂ ਮੂਹਰੇ ਹੀ ਕਾਂ ਕਾਂ ਕਰੀ ਜਾਂਦੀ ਹੈ, ਰਹਿੰਦੇ ਨਹੀਂ ਜੀ ਕੋਈ। ਇਹ ਕਬਰਾਂ ਵਾਲੇ, ਕਬਰ 'ਚ ਕੋਈ ਨਹੀਂ ਰਹਿੰਦਾ, ਇਹ ਸੱਚ ਹੈ ਜੀ, ਸੁੰਨਾ ਘਰ ਹੈ ਇਹ। ਦੁਨੀਆ ਕਾਂ ਕਾਂ ਕਰਦੀ ਹੈ ਕਬਰਾਂ ਮੂਹਰੇ ਖੜ ਕੇ, ਸਮਾਧਾਂ ਮੂਹਰੇ ਖੜ ਕੇ। ਹਾਂਜੀ, ਇੱਥੇ ਜਣਾ ਖਣਾ ਦਾਤਾ ਬਣਿਆ ਬੈਠਾ ਹੈ। ਕੋਈ ਕਹਿੰਦਾ ਸਾਡੇ ਕੋਲ ਮੰਗਲਵਾਰ ਨੂੰ ਆ ਜਾਓ, ਕੋਈ ਕਹਿੰਦਾ ਸਾਡੇ ਕੋਲ ਵੀਰਵਾਰ ਨੂੰ ਆ ਜਾਓ, ਕੋਈ ਕਹਿੰਦਾ ਸਾਡੇ ਕੋਲ ਐਤਵਾਰ ਨੂੰ ਆ ਜਾਓ, ਸਾਡੇ ਕੋਲ ਚੌਂਕੀ ਭਰ, ਸਾਡੇ ਕੋਲ ਹਾਜ਼ਰੀ ਭਰ ਲੈ। ਦੱਸੋ, ਗੁਰੂ ਸਾਹਿਬ ਕਹਿੰਦੇ ਦੁਨੀਆ ਬਿਲਕਦੀ ਮਰ ਜਾਂਦੀ ਹੈ, ਬਾਣੀ ਦੇ ਫੈਸਲੇ ਹੈ। ਬਾਣੀ ਤੋਂ ਬਾਹਰ ਇੱਕ ਵੀ ਗੱਲ ਹੋਵੇ ਸਾਡੀ, ਉਹ ਮੇਰੀ ਭੁੱਲ ਜਾਣ ਕੇ ਛੱਡ ਦਿਓ, ਗੁਰੂ ਦਾ ਗਿਆਨ ਪੱਲੇ ਬੰਨ੍ਹ ਕੇ ਲੈ ਜਿਓ। ਤੇ ਗੁਰੂ ਦਾ ਗਿਆਨ ਵੈਸੇ ਤਾਂ ਸੰਗਤ ਸਿਆਣੀ ਬੈਠੀ ਹੈ, ਮੇਰੇ ਨਾਂ ਨਾ ਮੜਿਆ ਕਰੋ। ਗੱਲ ਗੁਰੂ ਦੀ ਮੇਰੇ ਨਾਂ ਨਾ ਨਾ ਮੜਿਆ ਕਰੋ ਵੀ ਉਹ ਐਂ ਕਹਿੰਦੇ, ਨਹੀਂ, ਅਸੀਂ ਤਾਂ ਜੋ ਗੁਰੂ ਜੀ ਕਹਿੰਦੇ ਉਹ ਕਹਿੰਦਾ, ਉਹ ਅਸੀਂ ਕਹਿੰਦੇ ਹਾਂ, ਪਰ ਗੁਰੂ ਸਾਹਿਬ ਦੀ ਗੱਲ ਨੂੰ ਕਹਿਣ ਵਿੱਚ ਫਰਕ ਰਹਿ ਸਕਦਾ ਕਿਤੇ ਉਹ ਮੇਰਾ, ਉਹ ਭੁੱਲ ਮੇਰੀ ਹੈ, ਕੋਈ ਸ਼ੱਕ ਨਹੀਂ। ਪਰ ਸਾਰੀਆਂ ਗੱਲਾਂ ਗੁਰੂ ਦੀਆਂ ਸੰਗਤ ਸਾਰੇ ਬੈਠੇ ਦੱਸੋ ਮੈਂ ਗੁਰੂ ਤੋਂ ਬਾਹਰ ਕਿਤੇ ਕੀਤੀ ਹੈ ਗੱਲ? ਨਾ।
ਸਿੱਧੇ ਅਰਥ ਨੇ ਬਾਣੀ ਦੇ। ਇਸ ਕਰਕੇ ਪ੍ਰਚਾਰਕ ਦੇ ਖਾਤੇ ਨਾ ਪਾਇਆ ਕਰੋ, ਗੁਰੂ ਦੀ ਗੱਲ ਨੂੰ ਮੰਨੋ। ਪ੍ਰਚਾਰਕ ਤਾਂ ਸੁਣਾਉਣ ਵਾਲਾ ਹੈ, ਸਾਡੀ ਡਿਊਟੀ ਲਾਤੀ ਦੋ ਦਿਨ ਤੁਹਾਨੂੰ ਸੁਣਾ ਜਾਣਾ, ਮੰਨਣ ਵਾਲੇ ਦਾ ਭਲਾ। ਇਸ ਕਰਕੇ ਹੁਣ ਚਲੋ ਆਪਾਂ ਵਿਸ਼ੇ ਤੇ ਆਈਏ। ਹੁਣ ਆਪਾਂ ਸਮਝ ਲਿਆ ਨਾ ਵੀ ਉਹ ਉਹ ਭਾਈ ਕਾਮਾਂ ਦੀ ਤਰ੍ਹਾਂ ਬਿਲਕਦੀ ਮਰ ਜਾਂਦੇ ਆ ਦੁਨੀਆ, ਚੇਲਿਆਂ ਕੋਲੇ, ਡੇਰੇਦਾਰਾਂ ਕੋਲੇ, ਜੋਤਸ਼ੀਆਂ ਕੋਲੇ, ਕਬਰਾਂ ਸਮਾਧਾਂ, ਉਜੜੇ ਘਰਾਂ 'ਚ ਦੁਨੀਆ ਕਾਂ ਕਾਂ ਕਰੀ ਜਾਂਦੀ ਹੈ, ਬਿਲਕਦੀ ਮਰ ਜਾਂਦੀ ਹੈ। ਤੇ ਜਿਹਨੂੰ ਪਰਮੇਸ਼ਰ ਦਾ ਨਾਮ ਚੇਤੇ ਆ ਗਿਆ ਉਹਦੇ ਸਾਰੇ ਵਿਘਨ ਬੋਲੋ ਬੋਲੋ ਖਤਮ। ਸੁਖਮਨੀ ਸਾਹਿਬ 'ਚ ਪੜ੍ਹ ਲਓ, ਹੋਰ ਪ੍ਰਮਾਣ ਲੈ ਲਓ ਨਾ ਵੱਧ। ਕੀ ਲਿਖਿਆ? ਕਹਿੰਦੇ ਸਿਮਰ, ਬੋਲੋ ਬੋਲੋ, ਸਿਮਰ ਸਿਮਰ ਸਿਮਰ, ਤਿੰਨ ਵਾਰੀ ਕਹਿ ਦਿਓ ਭੈਣਾ, ਤਿੰਨ ਵਾਰੀ ਕਿਹਾ ਬਾਣੀ 'ਚ, ਤਿੰਨ ਬਚਨ ਨਾ ਕੀ ਹੋਊ ਫਿਰ? ਸਿਮਰ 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 ਪ੍ਰਭ ਸੋਏ, ਨਾਨਕ ਵਿਘਨ ਨਾ ਲਾਗੈ ਕੋਈ।
ਵਿਘਨ
ਉਹਨੂੰ ਕੋਈ ਵਿਘਨ ਨਾ ਲੱਗਦਾ ਹੋਇਆ ਜਿਹੜਾ ਮਾਲਕ ਨੂੰ ਯਾਦ ਕਰਦਾ ਹੈ। ਹੋ ਗਿਆ ਨਾ ਸਪਸ਼ਟ? ਜਿਹੜਾ ਯਾਦ ਕਰਦਾ ਮਾਲਕ ਨੂੰ ਵਿਘਨ ਲੱਗਦਾ ਨਹੀਂ, ਜਿਹੜਾ ਭੁੱਲ ਜਾਂਦਾ ਕਰੋੜਾਂ ਲੱਗਦੇ ਆ। ਤੁਹਾਡਾ ਵਿਘਨ ਕੋਈ ਨਹੀਂ ਕੱਟ ਸਕਦਾ, ਕੋਈ ਦੇਵੀ ਦੇਵਤਾ, ਕੋਈ ਬਾਬਾ ਪੀਰ, ਕੋਈ ਚੇਲਾ, ਕੋਈ ਜੋਤਸ਼ੀ, ਕੋਈ ਡੇਰੇ ਵਾਲਾ ਕੱਟ ਨਹੀਂ ਸਕਦਾ। ਹੋਰ ਬਾਣੀ 'ਚ ਲਿਖਿਆ, ਹੋਰ ਪ੍ਰਮਾਣ ਲੈ ਲਓ। ਗੁਰ ਹਰ ਬਿਨ, ਦੁਬਾਰੇ ਫਿਰ ਪੜੋ, ਗੁਰ ਹਰ ਬਿਨ ਕੋ ਨਾ ਬ੍ਰਿਥਾ ਦੁੱਖ ਕਾਟੈ। ਕੋ ਨਾ ਬ੍ਰਿਥਾ ਵੀ ਹਰੀ ਤੋਂ ਬਿਨਾ, ਗੁਰੂ ਪਰਮੇਸ਼ਰ ਤੋਂ ਬਿਨਾ ਕੋਈ ਵੀ ਤੁਹਾਡੀ ਦੁੱਖ ਜਾਂ ਪੀੜ ਕੱਟ ਨਹੀਂ ਸਕਦਾ। ਇਹ ਫੈਸਲਾ ਗੁਰੂ ਦਾ ਹੈ। ਦੁਬਾਰੇ ਪੜੋ ਪੰਕਤੀ, ਗੁਰ ਹਰ ਬਿਨ ਕੋ ਨਾ ਬ੍ਰਿਥਾ ਦੁੱਖ ਕਾਟੈ, ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹੱਤ ਜਸ ਘਾਟੈ। ਇਸ ਕਰਕੇ ਭਾਈ ਜੇ ਚਾਹੁੰਦੇ ਹੋ ਕੋਈ ਵਿਘਨ ਨਾ ਲੱਗੇ ਤਾਂ ਬਸ ਮਾਲਕ ਨੂੰ ਯਾਦ ਰੱਖੋ, ਆਪਣੇ ਆਪ ਹੀ ਕੰਮ ਰਾਸ ਆਈ ਜਾਂਦੇ ਐ। ਪਰਮੇਸ਼ਰ ਜੀ ਐਸੀ ਵਿਧ ਬਣਾਉਂਦੇ ਐ, ਵਿਘਨ ਕੋਈ ਲੱਗਦਾ ਹੀ ਨਹੀਂ, ਕੋਈ ਨਹੀਂ ਲੱਗਦਾ। ਵਿਧ ਕੌਣ ਬਣਾਉਂਦਾ? ਆਪਾਂ ਕਈ ਵਾਰੀ ਕਹਿ ਦਿੰਦੇ ਨਾ, ਆਏ ਕਾਰਨ ਬਣ ਗਿਆ ਜੀ ਤਾਂ ਆਏ ਹੋ ਗਿਆ। ਕਾਰਨ ਕਹਿ ਲਓ, ਸਬੱਬ ਕਹਿ ਲਓ, ਪਰ ਬਾਣੀ 'ਚ ਲਿਖਿਆ ਕਾਰਨ ਕੋਈ ਆਪੇ ਨਹੀਂ ਬਣਦਾ। ਪੜੋ ਪ੍ਰਮਾਣ, ਕਾਰਨ ਕਰਤੇ ਵਸ ਹੈ ਜਿਨ ਕਲ ਰਾਖੀ ਧਾਰ। ਕਾਰਨ ਕਰਤੇ ਦੇ ਵਸ 'ਚ ਹੈ, ਕਾਰਨ ਕਿਤੇ ਐਵੇਂ ਬਣ ਜਾਂਦੇ ਆ, ਕਾਰਨ ਵਾਲਾ ਬਣਾਉਣ ਵਾਲਾ ਵੀ ਉਹੀ ਹੈ, ਕਾਰਨ ਕੋਈ ਆਪ ਆਪੇ ਨਹੀਂ ਬਣਦੇ। ਇਸ ਕਰਕੇ ਬਸ ਮਾਲਕ ਪਰਮੇਸ਼ਰ ਜੀ ਐਸਾ ਕਾਰਨ ਕਹਿ ਲਓ, ਸਬੱਬ ਕਹਿ ਲਓ, ਐਸੀ ਵਿਧੀ ਬਣਾਉਂਦੇ ਆ, ਆਪਣੇ ਆਪ ਹੀ ਸਾਰਾ ਕੁਝ ਸ਼ੁੱਧ ਹੋਈ ਜਾਂਦਾ ਹੈ, ਵਿਘਨ ਕੋਈ ਲੱਗਦਾ ਹੀ ਨਹੀਂ। ਗੱਲ ਮੁੱਕੀ, ਗਰੰਟੀ ਗੁਰੂ ਦੀ ਹੈ ਜੀ, ਗੁਰੂ ਸਾਹਿਬ ਦੀ ਗਰੰਟੀ ਹੈ ਇਹ। ਤੇ ਜੇ ਤੁਸੀਂ ਕਹੋ ਸਾਡਾ ਕੋਈ ਹੋਰ ਕੱਟ ਦੂ ਕੋਈ ਵਿਘਨ, ਦੁੱਖ ਪੀੜ ਨਾ ਲੱਗਣਗੇ, ਕਹਿੰਦੇ ਕਰੋੜਾਂ।
ਇਸ ਕਰਕੇ ਲੋ ਜੀ ਆਪਾਂ ਨੂੰ ਸਮਝ ਆ ਗਈ ਗੱਲ, ਫੇਰ ਪੜੋ ਦੁਬਾਰੇ। ਤਾ ਕਉ ਬਿਗਨ ਨਾ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ।
ਰਾਖੇ
ਚਰਨ ਕਮਲ ਬਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਚਰਨ ਕਮਲ ਵਸੇ ਰਿਦ ਅੰਤਰ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਚਰਨ ਕਮਲ ਵਸ ਜਾਂਦੇ ਹੈ ਸਤਿਗੁਰੂ ਦੇ ਚਰਨ ਕਮਲ, ਸੋਹਣੇ ਚਰਨ ਕਹਿ ਲਓ। ਚਰਨ ਕਮਲ ਦਾ ਕਿਹੜੇ ਚਰਨ ਨੇ? ਅਰਥ ਬਾਣੀ ਦਾ ਅਰਥ ਬਾਣੀ 'ਚ ਹੀ ਹੁੰਦਾ ਨਾ। ਹਿਰਦੇ ਵਿੱਚ ਕਿਹੜੇ ਚਰਨ ਵਸਾਈਏ ਮਹਾਰਾਜ? ਹੱਡ ਮਾਸ ਵਾਲੇ? ਕਹਿੰਦੇ ਨਾ ਪੁੱਤ, ਹੋਰ ਮਹਾਰਾਜ ਕਿਹੜੇ? ਕਹਿੰਦੇ ਆ ਦਸਤਾ ਹਿਰਦੈ ਚਰਨ ਸ਼ਬਦ ਸਤਿਗੁਰ ਕੋ। ਨਾਨਕ ਬੰਨ੍ਹਦੇ ਹੋ ਪਾਲ।
ਪਾਲ।
ਕਹਿੰਦੇ ਗੱਲ ਪੱਲੇ ਬੰਨ ਲਓ, ਸਤਿਗੁਰੂ ਦੇ ਸ਼ਬਦ ਨੂੰ ਹਿਰਦੇ ਵਿੱਚ ਵਸਾਉਣਾ ਹੀ ਸਤਿਗੁਰਾਂ ਦੇ ਚਰਨਾਂ ਨੂੰ ਹਿਰਦੇ ਵਿੱਚ ਵਸਾਉਣਾ ਹੋਇਆ ਕਰਦਾ। ਬਾਣੀ ਬਾਣੀ ਚੋਂ ਖੁੱਲਦੀ ਹੈ ਨਾ, ਗੁਰ ਕੀ ਬਾਣੀ ਗੁਰ ਤੇ ਜਾਤੀ। ਸਪਸ਼ਟ ਹੋ ਗਿਆ ਨਾ ਵੀ ਕਿਹੜੇ ਚਰਨ ਮਹਾਰਾਜ? ਕਹਿੰਦੇ ਵਚਨ ਤੇ ਚਰਨ ਗੁਰੂ ਦੇ ਮਿੱਠੇ ਵਾਲੇ ਹੁੰਦੇ ਆ। ਮਾਈ ਚਰਨ ਗੁਰ ਮਿੱਠੇ।
ਮਿੱਠੇ
ਅਰਥ ਕੀ ਬਣ ਗਿਆ ਵੀ ਹੇ ਮੇਰੀ ਮੱਤ, ਗੁਰੂ ਦੇ ਬਚਨ ਬੜੇ ਮਿੱਠੇ ਹੁੰਦੇ ਆ। ਮਾਈ ਦਾ ਅਰਥ ਕੀ ਹੁੰਦਾ? ਮਾਂ। ਅੱਖਰੀ ਅਰਥ, ਬਾਣੀ ਚ ਅਰਥ, ਮਨ ਤੇ ਗੱਲ ਚੱਲਦੀ ਹੈ ਨਾ, ਮਨ ਦੀ ਮਾਂ ਕੌਣ ਹੁੰਦੀ ਹੈ? ਮੱਤ। ਲਿਖਿਆ ਨਾ ਬਾਣੀ ਚ ਮਾਤਾ ਮੱਤ, ਖੁੱਲ ਗਿਆ ਅਰਥ ਬਾਣੀ ਚੋਂ। ਕੀ ਲਿਖਿਆ ਬਾਣੀ ਚ? ਮਾਤਾ ਮੱਤ, ਪਿਤਾ ਸੰਤੋਖ। ਸੰਤੋਖ ਨੂੰ ਮਨ ਦਾ ਪਿਓ ਬਣਾ ਲਾ, ਗੁਰੂ ਤੋਂ ਮਿਲਦੀ ਮੱਤ ਨੂੰ ਮਾਂ ਬਣਾ ਲਾ, ਜ਼ਿੰਦਗੀ ਧੋਖਾ ਨਹੀਂ ਖਾਏਗਾ। ਇਹ ਮਨ ਦਾ ਪਰਿਵਾਰ ਹੈ ਨਾ। ਆਹ ਮਾਂ ਪਿਓ ਵੀ ਇੱਕ ਤਾਂ ਜਨਮ ਦੇਣ ਵਾਲੇ ਮਾਤਾ ਪਿਤਾ, ਠੀਕ ਹੈ, ਸਤਿਕਾਰਯੋਗ ਹੈ, ਠੀਕ ਹੈ। ਮਨ ਦੇ ਤਲ ਤੇ ਪਰਿਵਾਰ ਵੀ ਹੈਗਾ ਨਾ। ਉਹ ਗੁਰੂ ਤੋਂ ਮਿਲਦੀ ਮੱਤ ਕੀ ਹੈ ਜੀ? ਬੋਲੇ ਹੁਣ ਦੁਬਾਰੇ, ਮਾਂ। ਤੇ ਸੰਤੋਖ ਕੀ ਹੈ? ਪਿਓ। ਮਾੜਾ ਕੰਮ ਕੋਈ ਖੋਜੂ ਬੋਲੋ। ਇਸ ਕਰਕੇ ਮੱਤ, ਹੁਣ ਮਾਈ ਦਾ ਅਰਥ ਹੇ ਮੇਰੀ ਮੱਤ, ਚਰਨ ਗੁਰ ਦਾ ਅਰਥ ਗੁਰੂ ਦੇ ਵਚਨ ਮਿੱਠੇ ਪਿਆਰੇ। ਹੇ ਮੇਰੀ ਮੱਤ, ਗੁਰੂ ਦੇ ਚਰਨ ਗੁਰੂ ਦੇ ਵਚਨ ਬੜੇ ਮਿੱਠੇ ਪਿਆਰੇ ਹੁੰਦੇ ਆ। ਐਂ ਅਰਥ ਸਮਝਣੇ ਹੁੰਦੇ ਬਾਣੀ ਦੇ। ਸੋ ਹੁਣ ਆਪਾਂ ਸਮਝ ਜਾਣਾ, ਉਸੇ ਸ਼ਬਦ ਤੇ ਆ ਜਾਓ। ਸਤਿਗੁਰ, ਮਾਫ ਕਰਨਾ, ਪੰਕਤੀ ਚੱਲ ਰਹੀ ਸੀ। ਤਾਂ ਕੋ ਵਿਘਨ ਨਾ ਕੋਊ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਰਿਦ ਅੰਤਰ, ਜਿਨ੍ਹਾਂ ਦੇ ਹਿਰਦੇ ਵਿੱਚ ਆ ਚਰਨ ਕਮਲ ਆ, ਸੋਹਣੇ ਵਚਨ ਆ, ਪਿਆਰੇ ਪਿਆਰੇ ਮਿੱਠੇ ਵਚਨ ਵਸ ਗਏ ਨਾ ਜਿਹਦੇ ਅੰਦਰ। ਚਰਨ ਕਮਲ ਬਸੇ ਰਿਦ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਹਿੰਦੇ ਉਹਨਾਂ ਨੇ ਤਾਂ ਸਮਝ ਲਓ ਆਤਮਿਕ ਜੀਵਨ ਦੇਣ ਵਾਲੇ ਹਰੀ ਪਰਮੇਸ਼ਰ ਦੇ ਨਾਮ ਰਸ ਨੂੰ ਚੱਖ ਲਿਆ। ਅੰਮ੍ਰਿਤ ਹਰ ਰਸ ਚਾਖੇ।